ਹਾਂਜੀ, ਸਾਰੇ ਕਿੱਦਾਂ ਹੋ ਜੀ? ਅੱਜ ਹੈ ਜੀ ਪੀਆਰਟੀਸੀ ਦੀ ਹੜਤਾਲ, ਜਿਹਦਾ ਆਨੰਦ ਕੀ ਇਹ ਲੈ ਰਹੇ ਨੇ ਪੂਰਾ ਪੂਰਾ। ਅੱਜ ਸਾਰੇ ਬੰਦੇ ਹੜਤਾਲ ਤੇ ਨੇ, ਬਹੁਤ ਜ਼ਿਆਦਾ ਬੰਦੇ ਹੜਤਾਲ ਤੇ ਨੇ, ਸਾਰੇ ਨਹੀਂ ਗੇ। ਬੱਸਾਂ ਸਾਰੀਆਂ ਡਿਪੂ ਦੇ ਵਿੱਚ ਖੜੀਆਂ ਨੇ। ਦੱਸੋ ਵੀਰ ਜੀ, ਕੀ ਬਣੂਗਾ ਮਾਹੌਲ ਚਾਲ ਇਹਦਾ ਹੜਤਾਲ ਦਾ ਬਈ?
ਕੋਈ ਮਾਹੌਲ ਨਹੀਂ ਵੀਰੇ।
ਨਤੀਜਾ ਕੀ ਨਿਕਲੂ ਇਸ ਗੱਲ ਦਾ?
ਆ ਚਿੰਤਪੁਰਨੀ ਨੂੰ ਆਈ ਗੱਡੀ ਤੇ ਹੁਣ ਵੇਖੋ ਇੱਥੇ ਹੀ ਲੱਗਣੀ ਹੈ ਇਹ।
ਹੈੱਡ ਸਾਹਿਬ ਮਿਲ ਗਏ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਦੱਸੋ ਸਰ, ਕੀ ਨਿਕਲੂਗਾ ਇਹਦਾ ਨਤੀਜਾ ਹੜਤਾਲ ਦਾ?
ਨਤੀਜਾ ਜੀ?
ਮੰਗਾਂ ਪੂਰੀਆਂ ਹੋਣਗੀਆਂ ਆਪਣੀਆਂ?
ਹਾਂਜੀ, ਮੰਗਾਂ 12 ਵਜੇ ਨੂੰ ਪੂਰੀਆਂ ਹੋ ਜਾਣਗੀਆਂ ਜੀ।
12 ਵਜੇ ਨੂੰ ਪੂਰੀਆਂ ਹੋ ਜਾਣਗੀਆਂ ਜੀ। ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਆਹ ਬਾਈ ਆਪਦਾ ਵਾਰਤਾਲਾਪ ਸਾਂਝਾ ਕਰ ਰਹੇ ਆ ਧਰਨੇ ਨੂੰ ਲੈ ਕੇ। ਇਹਨਾਂ ਦੀ ਮੀਟਿੰਗ ਅੱਡ ਚੱਲ ਰਹੀ ਆ।
ਫਿਰ ਕਹਿ ਦਈਏ ਕਿ 12 ਵਜੇ ਤੱਕ ਦਾ ਟਾਈਮ ਮਿਲਿਆ ਸੀ ਕਿ ਮੰਗਾਂ ਪੂਰੇ ਕਰਨੇ, ਪਰ ਨਹੀਂ ਹੋਈਆਂ। ਇੱਕ ਮਿੰਟ।
ਬਾਈ ਨੇ ਬਹੁਤ ਵੱਡਾ ਸੰਘਰਸ਼ ਕੀਤਾ, ਹੜਤਾਲ ਤੇ ਪਹੁੰਚ ਕੇ। ਹੁਣ ਬਾਈ ਜੀ ਆਪਦਾ ਸੰਘਰਸ਼ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਬਾਈ ਨੇ ਕੀ ਕੁਛ ਕੀਤਾ ਇੱਥੇ ਆਉਣ ਵਾਸਤੇ, ਕਿੰਨੀਆਂ ਮੁਸ਼ਕਲਾਂ ਨੂੰ ਲੰਘ ਕੇ ਆਇਆ ਬਾਈ, ਉਹ ਤੁਹਾਡੇ ਸਾਹਮਣੇ ਹੁਣ ਤੁਸੀਂ ਦੇਖੋ।
ਉਹ ਖੁਦ ਛੱਤਰਾਂ ਮਾਰ ਕੇ ਉਹਦੀ ਜਿਹੜੀ ਸੋਚ ਹੈ, ਬਿਜ਼ਨਸ ਦੀ ਸੋਚ ਹੈ। ਉਸ ਤੋਂ ਬਾਅਦ ਆਪਣਾ ਜਿਹੜਾ ਮੰਤਰੀ, ਨਿਖੇਧ ਮੰਤਰੀ ਲਾਲਜੀਤ ਭੁੱਲਰ, ਉਹ ਜਿਹੜਾ ਮੰਤਰੀ ਹੈ, ਉਹ ਵੀ ਆੜ੍ਹਤੀਆ ਯੂਨੀਅਨ ਦਾ ਪ੍ਰਧਾਨ ਹੋ ਰਿਹਾ, ਉਹ ਵੀ। ਮੁਰਦਾਬਾਦ! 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 ਪੰਜਾਬ ਸਰਕਾਰ! ਪੰਜਾਬ ਸਰਕਾਰ! ਟਰਾਂਸਪੋਰਟ ਮੰਤਰੀ! ਪੀਆਰਟੀਸੀ ਦਾ ਚੇਅਰਮੈਨ! ਪੀਆਰਟੀਸੀ ਦਾ ਚੇਅਰਮੈਨ! ਭ੍ਰਿਸ਼ਟ ਮੈਨੇਜਮੈਂਟ!
ਇਹ ਸਰਕਾਰਾਂ ਕਰਦੀਆਂ ਕੀ? ਇੱਕੀ ਦੁੱਕੀ ਚੱਕ ਦਿਆਂਗੇ। ਇੱਕੀ ਦੁੱਕੀ ਚੱਕ ਦਿਆਂਗੇ। ਕੱਚੇ ਮੁਲਾਜ਼ਮ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ। ਸਾਡੀਆਂ ਮੰਗਾਂ ਮਨਜ਼ੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜ਼ਰੂਰਤ ਆ, ਜੇਕਰ ਇਹ ਆਪਾਂ ਨੂੰ ਆਪਦੀ ਆਪ ਹੱਕ ਦਿੰਦੇ ਹੋਣ ਨਾ, ਆਪਾਂ ਨੂੰ ਆਹ ਰੌਲਾ ਪਾਉਣ ਦੀ ਜਾਂ ਮਿੰਨਤਾਂ ਕੱਢਣ ਦੀ ਲੋੜ ਨਾ ਪਵੇ। ਇਹ ਆਪਣੀ ਮਜਬੂਰੀ ਆ, ਸਰਕਾਰ ਨੂੰ 92 ਐਮਐਲਏ ਦਿੱਤੇ ਆ ਪੂਰੇ ਪੰਜਾਬ ਨੇ, ਔਰ ਕਈ ਦੇ ਵਿੱਚ ਅਜਿਹੇ ਵੀ ਸੀਗੇ ਸ਼ਾਇਦ ਜਿਨ੍ਹਾਂ ਨੇ ਕਦੇ ਨਾਂ ਨਹੀਂ ਸੁਣਿਆ ਹੋਵੇਗਾ। ਜਿੱਦਾਂ ਆਪਣੇ ਕੋਟਕਪੂਰੇ ਬਹੁਤ ਮਸ਼ਹੂਰ ਬਾਈ ਜੀ ਨੇ ਢਿੱਲਵਾਂ ਵਾਲੇ ਰੂਪ ਹੋਰੀਂ, ਜਿੱਥੇ ਮਰਜ਼ੀ ਪੁੱਛ ਲਓ ਜਾ ਕੇ ਵੀ ਹਾਂ ਯਾਰ ਬਾਈ ਰੂਪ ਰੇਡੀਓ ਵਾਲਾ ਮਸ਼ਹੂਰ ਅੱਜ ਤੱਕ।